ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਧ ਸੰਗਤ ਜੀ, ਜਿਹੜੀ ਮੈਂ ਅਪੀਲ ਕਰਨ ਲੱਗਾ ਵਾਂ, ਇਹਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਲੋਕਾਂ ਨੂੰ ਮੈਂ ਅਪੀਲ ਲਾ ਰਿਹਾ ਵਾਂ। ਔਰ ਮੇਰੀ ਇੱਕ ਇੱਕ ਗੱਲ ਨੂੰ ਤੁਸੀਂ ਗੌਰ ਨਾਲ ਸੁਣਿਓ ਤੇ ਕਮੈਂਟਾਂ ਦੇ ਵਿੱਚ ਇਹਦੀ ਰਾਏ ਦਿਓ, ਜਵਾਬ ਦਿਓ, ਕਿਉਂਕਿ ਮੈਂ ਗੱਲ ਕਰਨ ਲੱਗਾ ਪੰਜਾਬ ਤੇ ਪੰਜਾਬੀਅਤ ਹਮੇਸ਼ਾ ਜਿੰਦਾਬਾਦ ਰਹੀ ਆ, ਜਿੰਦਾਬਾਦ ਰਹੂਗੀ। ਭਾਵੇਂ ਸਾਨੂੰ ਸਰਕਾਰਾਂ ਮਾਰਨ, ਭਾਵੇਂ ਸਾਨੂੰ ਕੁਦਰਤ ਮਾਰੇ, ਪਰ ਇਹ ਦਸਾਂ ਗੁਰੂਆਂ ਦੀ ਧਰਤੀ ਆ। ਇੱਥੇ ਬੜੇ ਬੜੇ ਤਗੜੇ ਦਾਨੀ, ਬੜੇ ਬੜੇ ਤਗੜੇ ਸੇਵਾਦਾਰ, ਬੜੇ ਬੜੇ ਤਗੜੇ ਸੰਘਰਸ਼ੀ ਲੋਕ ਰਹਿੰਦੇ ਨੇ, ਯੋਧੇ ਰਹਿੰਦੇ ਨੇ। ਜੇ ਸਾਨੂੰ ਪਾਣੀ ਦੀ ਮਾਰ ਪਈ ਆ ਤਾਂ ਵੀ ਅਸੀਂ ਮਾਰ ਝੱਲੀ, ਜੇ ਸਾਨੂੰ ਜੰਗ ਦੀ ਮਾਰ ਪਈ ਅਸੀਂ ਤਾਂ ਵੀ ਮਾਰ ਝੱਲੀ। ਹੁਣ ਜਿੱਥੇ ਅਸੀਂ ਐਡੀਆਂ ਵੱਡੀਆਂ ਲੜਾਈਆਂ ਲੜਦੇ ਹਾਂ, ਜਿੱਥੇ ਐਡੀਆਂ ਐਡੀਆਂ ਮਾਰਾਂ ਝੱਲਦੇ ਹਾਂ, ਉੱਥੇ ਕਿਤੇ ਨਾ ਕਿਤੇ ਸਾਨੂੰ ਡਿਸਿਪਲਿਨ ਦੀ ਲੋੜ ਆ ਕਿ ਡਿਸਪਲਿਨ ਬਣਾ ਕੇ ਰੱਖੀਏ। ਡਿਸਪਲਿਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਸੀਂ ਸੇਵਾ ਤਾਂ ਬਹੁਤ ਵੱਡੇ ਲੈਵਲ ਤੇ ਕਰਦੇ ਹਾਂ, ਪਰ ਹੁਣ ਜਿਹੜੀ ਸੇਵਾ ਮੈਂ ਤੁਹਾਨੂੰ ਦੱਸਣ ਲੱਗਾ, ਸੇਵਾ ਉਹ ਆ ਕਿ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਇਆ ਵਾ, ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਇਹ ਆਓ, ਇਕੱਠੇ ਹੋ, ਇਕਜੁੱਟ ਹੋ ਕੇ ਆਪਣੇ ਪਿੰਡਾਂ ਦੀਆਂ ਲਿਸਟਾਂ ਬਣਾਓ। ਇਮਾਨਦਾਰੀ ਦੇ ਨਾਲ ਅਸੀਂ ਰਾਜਨੀਤੀ ਨੂੰ ਤਿਆਗ ਕੇ ਸੇਵਾ ਭਾਵਨਾ ਦੇ ਨਾਲ ਹਰ ਪਿੰਡ ਦੇ ਮੋਹਤਬਾਰ ਬੰਦੇ ਦਾ ਫਰਜ਼ ਬਣਦਾ ਵਾ ਕਿ ਕਿਹੜੇ ਬੰਦੇ ਦਾ ਜ਼ਿਆਦਾ ਨੁਕਸਾਨ ਹੋਇਆ ਵਾ, ਉਹਦਾ ਨੁਕਸਾਨ ਦੀ ਭਰਪਾਈ ਸਰਕਾਰ ਵੀ ਕਰੇ। ਔਰ ਜਿਹੜੇ ਐਨ ਆਰ ਆਈ ਵੀਰ ਸਹਿਯੋਗ ਦੇ ਰਹੇ ਆ, ਜਥੇਬੰਦੀਆਂ ਦੇ ਰਹੀਆਂ ਵਾ, ਸਿੱਖ ਸੰਗਤਾਂ ਦੇ ਰਹੀਆਂ ਵਾ, ਪਿੰਡਾਂ ਦੀਆਂ ਕਮੇਟੀਆਂ ਜਿਹੜੀਆਂ ਵਾ, ਉਹ ਲੋਕਾਂ ਦੇ ਨਾਲ ਰਾਬਤਾ ਕਾਇਮ ਕਰੋ। ਔਰ ਜਿਹੜੇ ਆਪਾਂ ਵੱਡੇ ਲੈਵਲ ਤੇ ਸੇਵਾ ਲੈ ਕੇ ਜਾ ਰਹੇ ਆ ਪਿੰਡਾਂ ਦੇ ਵਿੱਚੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਸੇਵਾ ਜਿਹੜੀ ਆ ਉਹ ਥਾਂ ਪਵੇ, ਹਰ ਇੱਕ ਬੰਦੇ ਦੇ ਘਰੇ ਆਪਾਂ ਉਹਦੀ ਮਦਦ ਕਰੀਏ, ਇਸ ਤਰੀਕੇ ਨਾਲ ਕਰੀਏ ਕਿ ਕੋਈ ਰਹਿ ਨਾ ਜਾਵੇ। ਜੇ ਤੁਸੀਂ ਕਿਸੇ ਦੀ ਪੈਲੀ ਪੱਧਰੀ ਕਰਾਉਣੀ ਆ ਤੇ ਇੱਕ ਪਿੰਡ ਦਾ ਦੋ ਪਿੰਡ ਰਲ ਕੇ ਗੱਲ ਕਰਕੇ, ਮੰਨ ਲਓ ਕਿ ਪੰਜਾਬ ਦਾ ਕਿੰਨੇ ਹਜ਼ਾਰ ਪਿੰਡ ਆ, ਅਸੀਂ ਕੁਝ ਕੁ ਇਲਾਕਾ ਜਿਹੜਾ ਪਾਣੀ ਨਾਲ ਦਰਿਆ ਵਿੱਚ ਪ੍ਰਭਾਵਿਤ ਹੋਇਆ, ਉੱਥੋਂ ਦੇ ਲੋਕਲ ਬੰਦਿਆਂ ਨੂੰ ਇਹ ਅਪੀਲ ਕਰਦਾ ਵਾਂ ਕਿ ਤੁਸੀਂ ਕਮੇਟੀਆਂ ਬਣਾਓ ਔਰ ਆਪਣਾ ਇੱਕ ਜਿਹੜਾ ਵਾ ਸੇਵਾ ਦਾ ਵੀ ਸਾਡਾ ਡਿਸਪਲਿਨ ਹੋਵੇ ਕਿ ਅਸੀਂ ਬਹੁਤ ਵੱਡੇ ਲੈਵਲ ਤੇ, ਕੱਲ੍ਹ ਅਸੀਂ ਡੇਰਾ ਬਾਬਾ ਨਾਨਕ ਸੀ, ਉੱਥੇ ਜਦੋਂ ਅਸੀਂ ਗਏ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਟਰਾਲੀਆਂ ਸੀ ਤੇ ਬਹੁਤ ਸਾਰੇ ਲੋਕ ਦਾਨੀ ਆ, ਬਹੁਤ ਸਾਰੇ ਲੋਕ ਸੇਵਾਦਾਰ ਆ। ਔਰ ਜਦੋਂ ਇਹੋ ਜਿਹਾ ਕੋਈ ਮੁਸੀਬਤ ਆਉਂਦੀ ਆ ਤੇ ਉੱਥੇ ਸਾਨੂੰ ਡਿਸਿਪਲਿਨ ਨੂੰ ਵੀ ਰੱਖਣਾ ਚਾਹੀਦਾ ਵਾ। ਮੈਂ ਦੇਖ ਰਿਹਾ ਸੀ ਕਿ ਕੁਝ ਲੋਕ ਇੱਦਾਂ ਦੇ ਹਾਲਾਤ ਵੀ ਸੀ ਕਿ ਖੋਹਾ ਮਾਈ ਵਾਲਾ ਕੰਮ ਆ, ਪਰ ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਅਪੀਲ ਆ ਕਿ ਵੀਰੋ, ਚੀਜ਼ਾਂ ਇਕੱਠੀਆਂ ਕਰਕੇ ਘਰ ਭਰ ਕੇ ਆਪਾਂ ਵੱਡੇ ਨਹੀਂ ਹੋਣਾ, ਵੰਡ ਵਰਤ ਕੇ ਸਾਰਿਆਂ ਦਾ ਅੱਜ ਲੋੜ ਆ ਸਾਥ ਦੇਣ ਦੀ, ਅਸੀਂ ਸਾਰਿਆਂ ਦਾ ਸਹਿਯੋਗ ਕਰੀਏ। ਮੇਰਾ ਕਹਿਣ ਤੋਂ ਭਾਵ ਆ ਕਿ ਅਸੀਂ ਇਕੱਠੇ ਹੋ ਕੇ ਉਹਨਾਂ ਲੋਕਾਂ ਦਾ ਵੀ ਸਾਥ ਦਈਏ ਜਿਨ੍ਹਾਂ ਲੋਕਾਂ ਦੇ ਘਰਾਂ 'ਚ ਸਮਾਨ ਨਹੀਂ ਪਹੁੰਚਾ, ਉੱਥੇ ਵੀ ਸਮਾਨ ਪਹੁੰਚਾਇਆ ਜਾਵੇ। ਤੇ ਲੋੜ ਆ ਸਾਨੂੰ ਸੇਵਾਦਾਰਾਂ ਨੂੰ ਵੀ ਵੀ ਅਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਪ੍ਰਚਾਰ ਪ੍ਰਸਾਰ ਕਰਕੇ ਲੋਕਾਂ ਤੱਕ ਜਿਹੜੀ ਸੇਵਾ ਪਹੁੰਚਾਈ ਜਾਵੇ। ਇਹ ਮੇਰੀਆਂ ਬੇਨਤੀਆਂ ਵਾ। ਜਿਹੜੇ ਜਿਹੜੇ ਲੋਕ ਦਾਨ ਕਰਨ ਵਾਲੇ ਆ, ਜਿਹੜੇ ਲੋਕ ਮਦਦ ਕਰ ਰਹੀਆਂ ਜਥੇਬੰਦੀਆਂ ਵਾ, ਉਹ ਵੀ ਇਹ ਉਪਰਾਲਾ ਕਰਨ ਕਿ ਹਰ ਪਿੰਡ ਦੇ ਵਿੱਚ ਜਾ ਕੇ ਹਰ ਪਿੰਡ ਦੇ ਮੋਹਤਬਰਾਂ ਨੂੰ ਲੈ ਕੇ ਕੋਈ ਵੀ ਬੰਦਾ ਸੇਵਾ ਤੋਂ ਵਾਂਝਾ ਨਾ ਰਹੇ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਕਿ ਤੁਸਾਂ ਤਾਂ ਇਹੋ ਹੀ ਕਹਿਣਾ ਵਾ ਕੁਦਰਤ ਨੇ ਮਾਰ ਕੀਤੀ ਆ, ਪਰ ਕਿਤੇ ਨਾ ਕਿਤੇ ਸਾਨੂੰ ਕਿਤੇ ਨਾ ਕਿਤੇ ਸਾਨੂੰ ਜਿਹੜਾ ਵਾ ਈਰਖਾ ਦੇ ਨਾਲ ਵੀ ਮਾਰਿਆ ਜਾ ਰਿਹਾ ਵਾ। ਸੱਚ ਕਹਿਣਾ ਕੋਈ ਗੁਰੇਜ਼ ਨਹੀਂਗਾ। ਜਦੋਂ ਪਤਾ ਸੀ ਏਡੇ ਵੱਡੇ ਲੈਵਲ ਤੇ ਬਾਰਿਸ਼ ਹੋਣੀ ਆ ਤੇ ਪਾਣੀ ਦੇ ਪਹਿਲਾਂ ਪੁਖਤੇ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਸਵਾਲ ਤਾਂ ਬੜੇ ਬਣਦੇ ਆ। ਕਰਾਂਗੇ, ਹਰ ਗੱਲ ਦਾ ਜਵਾਬ ਪੁੱਛਾਂਗੇ, ਹਰ ਗੱਲ ਦੀ ਘੋਖ ਕਰਾਂਗੇ, ਹਰ ਗੱਲ ਦੀ ਇਨਕੁਆਇਰੀ ਕਰਾਂਗੇ ਔਰ ਹਰ ਗੱਲ ਦੇ ਵਿੱਚ ਜਿਹੜਾ ਵਾ ਕਮੇਟੀਆਂ ਬਣਾ ਕੇ ਯਤਨ ਕਰਾਂਗੇ ਕਿ ਹਰ ਇੱਕ ਬੰਦੇ ਦਾ ਹੱਕ, ਹਰ ਇੱਕ ਬੰਦੇ ਨੂੰ ਇਨਸਾਫ ਮਿਲ ਸਕੇ। ਔਰ ਮੈਂ ਲਾਸਟ ਤੇ ਇਹ ਗੱਲ ਕਹੂੰਗਾ ਕਿ ਪਿੰਡਾਂ ਦੇ ਵਿੱਚ ਪੱਠਾ ਇਕੱਠਾ ਕੀਤਾ ਜਾਵੇ ਔਰ ਜਿਹੜੇ ਜਿੱਥੇ ਜਿੱਥੇ ਚਾਰੇ ਦੀ ਲੋੜ ਆ, ਜਿੱਥੇ ਜਿੱਥੇ ਤੂੜੀ ਦੀ ਲੋੜ ਆ, ਜਿੱਥੇ ਜਿੱਥੇ ਫੀਡ ਚੌਕਰ ਦੀ ਲੋੜ ਆ, ਘਰ ਘਰ ਪਹੁੰਚਾਇਆ ਜਾਵੇ। ਹੁਣ ਪਿਛਲੇ ਦਿਨੀ ਜਿਹੜਾ ਰੌਲਾ ਪਿਆ ਸੀ ਕਿ ਇੱਕ ਪਿੰਡ ਟਰੱਕ ਫੀਡ ਦਾ ਲੱਥਾ ਤੇ ਉਸ ਪਿੰਡ ਤੋਂ ਕੁਝ ਕੁ ਲੋਕਾਂ ਨੂੰ ਮਿਲੀ, ਲੋਕਾਂ ਨੇ ਹਾਂ ਹਾਂ ਕਰ ਕੀਤੀ ਵੀ ਯਾਰ ਇੱਕ ਬੰਦਾ ਰੱਖ ਕੇ ਬਹਿ ਗਿਆ। ਇਹ ਵੀ ਗਲਤ ਗੱਲ ਆ, ਕਿਉਂਕਿ ਅਸੀਂ ਜੇ ਡਿਸਪਲਿਨ 'ਚ ਰਹਿ ਕੇ ਪੰਜਾਬ ਦੀ ਸੇਵਾ ਕਰੀਏ ਨਾ, ਸਾਰੇ ਇਕੱਠੇ ਹੋ ਜਾਈਏ ਸਿਆਸਤਦਾਨਾਂ ਨੂੰ ਛੱਡ ਕੇ, ਤੇ ਅਸੀਂ ਪੰਜਾਬ ਨੂੰ ਸੋਨੇ ਦੀ ਕੰਧ ਕਰਕੇ ਦੇ ਸਕਦੇ ਹਾਂ, ਕਿਉਂਕਿ ਸਾਡੇ ਸਾਡੇ ਅੰਦਰ ਜਜ਼ਬਾ ਵਾ, ਸਾਡੇ ਅੰਦਰ ਸਾਡੇ ਤੇ ਬਖਸ਼ਿਸ਼ ਆ ਮਹਾਰਾਜ ਦੀ, ਸਾਡੇ ਤੇ ਕਿਰਪਾ ਵਾ ਮਹਾਰਾਜ ਦੀ ਪੰਜਾਬੀਆਂ ਦੇ ਉੱਤੇ। ਅਸੀਂ ਇਕੱਠੇ ਹੋਈਏ, ਪੰਜਾਬ ਨੂੰ ਸਵਾਰੀਏ। ਪੰਜਾਬ ਦੀ ਸਾਰ ਅਸੀਂ ਲੈਣੀ ਆ, ਸਰਕਾਰਾਂ ਨੇ ਨਹੀਂ ਲੈਣੀ, ਕਿਉਂਕਿ ਸਰਕਾਰਾਂ ਨੇ ਤੇ ਹਮੇਸ਼ਾ ਸਾਨੂੰ ਮਾਰਿਆ, ਲਤਾੜਿਆ ਜੰਗਾਂ ਦੇ ਰਾਹੀਂ, ਪਾਣੀ ਦੇ ਰਾਹੀਂ। ਸਾਨੂੰ ਆਪ ਇਕਜੁੱਟ ਹੋ ਕੇ ਆਪ ਸੰਘਰਸ਼ ਕਰਨਾ ਪੈਣਾ ਵਾ। ਤੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਵੀਰ ਸੇਵਾ ਦੇਣ ਜਾਂਦੇ ਆ, ਉਹ ਨਾਲ ਦੀ ਨਾਲ ਉੱਥੇ ਲੋਕਾਂ ਦੇ ਕੰਟੈਕਟ ਜ਼ਰੂਰ ਰੱਖਣ, ਉਹਨਾਂ ਦੇ ਨੰਬਰ ਲੈਣ, ਲੋਕਲ ਬੰਦਿਆਂ ਨੂੰ ਮਿਲ ਕੇ ਕੀ ਕੀ ਸ਼ੈ ਦੀ ਜ਼ਰੂਰਤ ਆ, ਉਹਨਾਂ ਨੂੰ ਡਿਸਪਲਿਨ ਦੇ ਨਾਲ ਹਰ ਇੱਕ ਚੀਜ਼ ਤੁਸੀਂ ਦਿਓਗੇ ਨਾ ਤੇ ਹਰ ਇੱਕ ਦੀ ਭਰਪਾਈ ਹੋ ਜਾਣੀ ਆ। ਜੇ ਤੁਸੀਂ ਸਿਰਫ, ਮੈਂ ਦੇਖ ਰਿਹਾ ਸੀ ਕਿ ਕਈ ਲੋਕ ਇੱਕ ਜਗ੍ਹਾ ਤੇ ਪੂਰਾ ਪੂਰਾ ਸਮਾਨ ਲਾਈ ਜਾ ਰਹੇ ਸੀ, ਇਹ ਕੰਮ ਨਹੀਂ। ਕੋਸ਼ਿਸ਼ ਕਰੋ ਕਿ ਘਰ ਭਰਤੀ ਹਰ ਇੱਕ ਬੰਦੇ ਨੂੰ ਵੰਡ ਵਰਤ ਕੇ ਚੀਜ਼ ਮਿਲ ਸਕੇ। ਇਹ ਮੇਰੀ ਅਪੀਲ ਆ, ਇਹ ਮੇਰੀ ਬੇਨਤੀ ਆ। ਔਰ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਣਾ ਨੰਬਰ ਵੀ ਸ਼ੇਅਰ ਕਰਦੇ ਆ, ਜਿਹੜੇ ਵੀਰ ਸਾਨੂੰ ਦੱਸਣਗੇ, ਅਸੀਂ ਕੋਸ਼ਿਸ਼ ਕਰਾਂਗੇ ਜਿੱਥੋਂ ਜਿੱਥੋਂ ਸੇਵਾ ਜਾ ਰਹੀ ਆ ਉਹਨਾਂ ਨੂੰ ਪ੍ਰੇਰਾਂਗੇ, ਉਹਨਾਂ ਨੂੰ ਕਵਾਂਗੇ ਭਾਈ ਸਾਹਿਬ ਜੀ ਇੱਥੇ ਇੱਥੇ ਲੈ ਕੇ ਜਾਓ। ਤੁਸੀਂ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਛਿਆਲੀ ਤਰਿਆਨਵੇਂ ਇੱਕ ਤੇਰਾਂ। ਜਿੱਥੇ ਵੀ ਕਿਤੇ ਜ਼ਰੂਰਤ ਆ। ਔਰ ਜਿਹੜੇ ਹੜ੍ਹ ਪੀੜਤ ਲੋਕ ਆ, ਜਿਹੜੇ ਹੜ੍ਹ ਪੀੜਤ ਇਲਾਕੇ ਆ, ਉੱਥੋਂ ਦੀਆਂ ਪੰਚਾਇਤਾਂ ਨੂੰ, ਉੱਥੋਂ ਦੇ ਪਿੰਡਾਂ ਨੂੰ, ਉੱਥੋਂ ਦੇ ਮੋਹਤਬਾਰਾਂ ਨੂੰ ਮੈਂ ਇਹ ਗੱਲ ਕਹਿੰਦਾ ਵਾਂ ਕਿ ਤੁਸੀਂ ਕਮੇਟੀ ਬਣਾਓ, ਅਸੀਂ ਸਰਕਾਰ ਤੋਂ ਵੀ ਤੁਹਾਡਾ ਹੱਕ ਲੈ ਕੇ ਦੇਣਾ ਵਾ ਔਰ ਜਿਹੜਾ ਐਨ ਆਰ ਆਈਆਂ ਨੇ ਸਹਿਯੋਗ ਕਰਨਾ ਉਹ ਵੀ ਤੁਹਾਡੇ ਹਰ ਇੱਕ ਬੰਦੇ ਦੇ ਘਰ ਤੱਕ ਪਹੁੰਚ ਸਕੇ। ਕਣਕਾਂ ਬੀਜੀਆਂ ਜਾਣ, ਪੈਲੀਆਂ ਕਰਾਈਆਂ ਜਾਣ, ਜਿਹਦਾ ਕੋਈ ਘਰ ਢਹਿ ਗਿਆ, ਜਿਹਦਾ ਕੋਈ ਮਾਲ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕੀਤੀ ਜਾਵੇ। ਇੱਕ ਜੁੱਟ, ਇੱਕ ਇਕੱਠੇ ਹੋ ਕੇ, ਇੱਕ ਡਿਸਪਲਿਨ ਦੇ ਨਾਲ ਅਸੀਂ ਇਹ ਭਰਪਾਈ ਕਰ ਸਕਦੇ ਹਾਂ। ਉਹ ਲੋਕਲ ਲੋਕ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਜਿਵੇਂ ਨੰਬਰ ਬੋਲਿਆ, ਮੈਂ ਦੁਬਾਰਾ ਨੰਬਰ ਬੋਲ ਦਿੰਦਾ ਵਾਂ ਕਿ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਲੋਕ ਆ ਉਹ ਵੀ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਕੋਈ ਰਾਏ ਦੇ ਸਕੀਏ, ਉਹਨਾਂ ਦੀ ਰਾਏ ਲੈ ਸਕੀਏ। ਨੰਬਰ ਨੋਟ ਕਰ ਲੈਣਾ ਜੀ, ਅਠਾਨਵੇਂ ਇੱਕ ਛਿਆਲੀ ਤਰਿਆਨਵੇਂ ਇੱਕ ਤੇਰਾਂ, ਸਤਾਸੀ ਸਤਾਈ ਜ਼ੀਰੋ ਸੱਠ ਅੱਸੀ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।